ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਔਰ ਕੱਲ੍ਹ ਨੂੰ ਆਹ ਕੰਮ ਨਹੀਂ ਕਰਦਾ ਹੈਗਾ, ਤਾਂ ਮੈਂ ਸਾਰੇ ਬਲਾਚੌਰ ਦੇ ਲੋਕਾਂ ਨੂੰ ਲੈ ਕੇ, ਰੈਲ ਮਾਜਰੇ ਜਿਹੜਾ ਚੌਂਕ ਹੈਗਾ, ਜਿਹੜਾ ਚੰਡੀਗੜ੍ਹ ਹਾਈਵੇ ਹੈਗਾ, ਸਾਰੇ ਲੋਕਾਂ ਨੂੰ ਲੈ ਕੇ ਐਤਵਾਰ ਨੂੰ 12 ਵਜੇ ਅਸੀਂ ਉਹ ਜਿਹੜਾ ਚੌਂਕ ਹੈਗਾ, ਉੱਥੇ ਚੱਕਾ ਜਾਮ ਕਰ ਦੇਣਾ। ਇਹਨਾਂ ਤੋਂ ਇਸ ਗੱਲ ਦੀ ਮਾਫੀ ਮੰਗੋ ਕਿ ਜਿਹੜੀ ਤੁਹਾਡੀ ਜ਼ਿੰਮੇਵਾਰੀ ਸੀਗੀ, ਉਹ ਤੁਸੀਂ ਨਹੀਂ ਨਿਭਾਈ ਹੈਗੀ। ਮਾਫੀ ਮੰਗਣ ਤੋਂ ਬਾਅਦ ਆ ਕੇ ਕੱਲ੍ਹ ਨੂੰ ਡਰੇਨੇਜ ਮਹਿਕਮਾ ਆਵੇ, ਉਹ ਆ ਕੇ ਜਿਹੜੀ ਇੱਥੇ ਸਫਾਈ ਹੈ ਉਹ ਕਰੇ, ਜਿਹੜੇ ਪਿੰਡ ਵਿੱਚ ਨੁਕਸਾਨ ਹੋਇਆ ਉਹਨਾਂ ਘਰਾਂ ਨੂੰ ਦੇਖੇ, ਜਿੱਥੇ ਜਿੱਦਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਹੈ। ਮੇਰਾ ਮੰਨਣਾ ਸਟੇਟ ਡਿਜ਼ਾਸਟਰ ਰਿਲੀਫ ਫੰਡ ਜਿਹੜਾ ਹੈਗਾ ਇਸੇ ਕੰਮ ਲਈ ਹੁੰਦਾ। ਉਸ ਰਿਲੀਫ ਫੰਡ ਵਿੱਚ ਇਹਨਾਂ ਨੂੰ ਪੈਸਾ ਰਿਲੀਜ਼ ਕਰੇ ਤਾਂ ਕਿ ਇਹ 2 ਜੂਨ ਦੀ ਰੋਟੀ ਤਾਂ ਖਾ ਸਕਣ। ਪਰ ਅਗਰ ਪ੍ਰਸ਼ਾਸਨ
ਅੱਜ ਗੱਲ ਕਰਾਂਗਾ ਮੈਂ ਪਿੰਡ ਰੈਲ ਮਾਜਰੇ ਦੀ। ਰੈਲ ਮਾਜਰੇ ਦੇ ਲੋਕ ਅੱਜ ਇੰਤਜ਼ਾਰ ਕਰ ਰਹੇ ਆ ਕਿ ਕੋਈ ਨਾ ਕੋਈ ਆ ਕੇ ਸਾਨੂੰ ਪੁੱਛੇ ਕਿ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ। ਇਹ ਦੀਵਾਰ ਵੀ ਇੰਤਜ਼ਾਰ ਕਰ ਰਹੀ ਹੈ ਕਿ ਪ੍ਰਸ਼ਾਸਨ ਆਖਰਕਾਰ ਦੇਖੇ ਆ ਕੇ ਇਹ ਕਿੱਦਾਂ ਟੁੱਟੀ ਹੈ। ਟੁੱਟਣ ਦੇ ਕਈ ਕਾਰਨ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸੈਫਨ ਦੀ ਸਫਾਈ ਨਹੀਂ ਹੋਈ, ਖੱਡਾਂ ਦੀਆਂ ਸਫਾਈਆਂ ਨਹੀਂ ਹੋਈਆਂ, ਪਿੰਡ ਦੇ ਵਿੱਚ ਜਿਹੜੇ ਟੋਭੇ ਆ ਉਹਨਾਂ ਦੀਆਂ ਸਫਾਈਆਂ ਨਹੀਂ ਹੋਈਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਹੁਤ ਹੋਇਆ ਜੀ, 6 ਕੁਆਂਟਲ ਕਣਕ ਦੀ ਉਹ ਵੀ ਖਰਾਬ ਹੋ ਗਈ ਜੀ। ਰਜਾਈਆਂ, ਤਿੰਨ ਬੈੱਡ ਆ, ਤਿੰਨੇ ਬੈੱਡਾਂ ਦੇ ਜੋੜੀਆਂ ਵਾ ਖਰਾਬ ਹੋ ਗਈ। ਪਾਣੀ ਆ ਜਾਓ ਤੁਹਾਨੂੰ ਦਿਖਾਵਾਂ ਜੀ, ਪਾਣੀ ਭਰਿਆ ਪਿਆ ਜੀ।
ਆਇਆ, ਮੈਂ ਬੜੀ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਕਿ ਅਸੀਂ ਬਲਾਚੌਰ ਕਿੰਨਾ ਪਿੱਛੇ ਨੂੰ ਜਾਂਦਾ ਪਿਆ ਹੈ ਕਿ ਜਿਹੜੇ ਆ ਛੋਟੇ ਛੋਟੇ ਕੰਮ ਸੀਗੇ, ਡਰੇਨੇਜ ਦੀ ਸਫਾਈ ਹੋ ਗਈ, ਕੁਛ ਹੋ ਗਿਆ, ਹਰੇਕ ਸਾਲ ਹੁੰਦਾ, ਕੋਈ ਨਵਾਂ ਕੰਮ ਥੋੜ੍ਹੀ ਸੀਗਾ, ਪਹਿਲਾਂ ਵੀ ਹੁੰਦਾ ਆ। ਇਹਨਾਂ ਦੀ ਨਲਾਇਕੀ, ਪਿਛਲੇ 2 ਸਾਲਾਂ ਤੋਂ ਇਹਨਾਂ ਨੇ ਡਰੇਨੇਜ ਦੀ ਸਫਾਈ ਨਹੀਂ ਕੀਤੀ, ਇਸ ਕਰਕੇ ਜਿਹੜਾ ਪਾਣੀ ਸੀਗਾ ਉਹ ਘਰਾਂ ਵਿੱਚ ਵੜ ਗਿਆ। ਚਲੋ, ਘਰਾਂ ਵਿੱਚ ਵੜ ਗਿਆ ਤਾਂ ਬੰਦਾ ਨੱਠਿਆ ਹੋਇਆ ਪ੍ਰਸ਼ਾਸਨ ਨੂੰ ਅਪੀਲ ਕਰਦਾ, ਸਰਕਾਰ ਕੋਲ ਜਾਂਦਾ, ਐਮਐਲਏ ਸਾਹਿਬ ਕੋਲ ਜਾਂਦਾ, ਆਹੀ ਕਰਦੇ ਆ ਨਾ। ਉਸ ਤੋਂ ਬਾਅਦ ਐਮਐਲਏ ਉਹਨਾਂ ਦੀ ਟੀਮ ਵੱਲੋਂ ਜਾਂ ਐਮਐਲਏ ਸਾਹਿਬ ਆਪ ਆ ਕੇ ਮੌਕਾ ਦੇਖਦੇ ਆ, ਪ੍ਰਸ਼ਾਸਨ ਨੂੰ ਭੇਜ ਦਿੰਦੇ ਆ। ਅਗਰ ਕਿਸੇ ਦਾ ਨੁਕਸਾਨ ਹੁੰਦਾ ਉਹਦੀ ਭਰਪਾਈ ਲਈ ਉਹ ਲਿਖ ਕੇ ਭੇਜ ਦਿੰਦੇ ਆ ਤੇ ਇਹਦੀ ਸਫਾਈ ਦਾ ਕੰਮ ਚਲਾ ਦਿੰਦੇ, ਕਿਉਂਕਿ ਮੀਂਹ ਦਾ ਦਿਨ ਹੈ, ਦੁਬਾਰਾ ਤੋਂ ਵੀ ਆ ਸਕਦਾ ਪਾਣੀ ਜਿਹੜਾ ਪਹਿਲਾਂ ਆਇਆ ਹੋਇਆ। ਪਰ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਪੰਚਾਇਤ, ਸਾਰਾ ਪਿੰਡ ਪ੍ਰਸ਼ਾਸਨ ਕੋਲ ਜਾ ਰਿਹਾ, ਸਰਕਾਰ ਕੋਲ ਜਾ ਰਿਹਾ। ਜਿਹੜਾ ਭਗਵੰਤ ਮਾਨ ਜੀ ਕਹਿੰਦੇ ਸੀ ਸੱਥਾਂ ਤੋਂ ਸਰਕਾਰ ਚੱਲੂਗੀ, ਜਿਹੜੀਆਂ ਸੱਥਾਂ ਹੈਗੀਆਂ ਤਾਂ ਤੇ ਉਹਨਾਂ ਦੇ ਦਫ਼ਤਰਾਂ ਤੱਕ ਪਹੁੰਚ ਗਈਆਂ, ਪਰ ਉੱਥੇ ਕੋਈ ਸੁਣਵਾਈ ਨਹੀਂ ਹੁੰਦਾ ਪਿਆ, ਕੋਈ ਇਹਨਾਂ ਦੀ ਸੁਣਦੀ ਨਹੀਂ ਪਈ। ਔਰ ਇੰਨੀ ਮਤਲਬ ਕਿ ਵਿਚਾਰੇ ਤੰਗ ਹੋਏ ਵੇ ਹੈ, ਇਹਨਾਂ ਕੋਲ ਖਾਣ ਨੂੰ ਆਟਾ ਨਹੀਂ ਹੈਗਾ, ਜਿਹੜੀ ਕਣਕ ਹੈ ਉਹ ਇਹਨਾਂ ਦੀ ਉਸ ਪਾਣੀ ਵਿੱਚ ਭੱਜ ਗਈ, ਸੌਣ ਨੂੰ ਇਹਨਾਂ ਕੋਲ ਬਿਸਤਰੇ ਨਹੀਂ ਹੈਗੇ, ਕਿਉਂਕਿ ਬਿਸਤਰੇ ਜਿਹੜੇ ਹੈਗੇ ਸਾਰੇ ਪਾਣੀ ਵਿੱਚ ਭਿੱਜ ਚੁੱਕੇ ਹੈ। ਇਹਦੀ ਦੀ ਸੁਣਵਾਈ ਕੋਈ ਨਹੀਂ ਕਰ ਰਿਹਾ ਹੈਗਾ। ਮੈਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਾਂ ਤਾਂ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ ਹੋ, ਪਹਿਲਾਂ ਤਾਂ ਆ ਕੇ ਇਹਨਾਂ ਤੋਂ ਮਾਫੀ ਮੰਗੋ, ਚਾਹੇ ਸਰਕਾਰ ਹੈ ਚਾਹੇ ਪ੍ਰਸ਼ਾਸਨ। ਕਿ ਸਾਡੀ ਮਜਬੂਰੀ ਹੈ, ਮੈਂ ਮੰਨਦਾ ਕਿ ਕਹਿੰਦੇ ਇਹਨਾਂ ਲੋਕ ਤੰਗ ਹੋਣਗੇ, ਹੋਰ ਹੋਣਗੇ, ਪਰ ਪ੍ਰਸ਼ਾਸਨ ਨੂੰ ਜਗਾਉਣ ਲਈ ਸਾਡੇ ਗਰੀਬ ਲੋਕਾਂ ਕੋਲ ਕੋਈ ਹੋਰ ਹੱਲ ਨਹੀਂ ਹੈਗਾ।
ਪਿੰਡ ਵਿੱਚ ਜੀ 3 ਤੋਂ 3.5 ਫੁੱਟ ਪਾਣੀ ਵੜਿਆ। 50 ਦੇ ਲਾਗੇ ਛਾਗੇ ਘਰ ਹੈ, ਐਸਸੀ ਦੋਏ ਬਸਤੀਆਂ, ਐਸਸੀ ਬਸਤੀ ਤੇ ਬਾਲਮੀ ਬਸਤੀ 'ਚ। ਇਹ ਜਿਹੜਾ ਪਾਣੀ ਹੈ ਡਰੇਨ ਮਹਿਕਮੇ ਦੀ ਅਣਗਹਿਲੀ ਨਾਲ ਆਇਆ। ਜਿਹੜਾ ਡਰੇਨ ਮਹਿਕਮੇ ਨੇ ਹਰ ਸਾਲ ਸੈਂਫਲ ਸਾਫ਼ ਕਰਾਉਣਾ ਹੁੰਦਾ, ਖੱਡਾਂ ਸਾਫ਼ ਕਰਾਉਣੀਆਂ ਹੁੰਦੀਆਂ, ਉਹ ਸਾਫ਼ ਨਹੀਂ ਕਰਾਈਆਂ ਗਈਆਂ, ਜਿਹਦੇ ਵਿੱਚ ਬੂਟੇ ਬਾਟੇ ਬਹੁਤ ਜੰਮੇ ਵੇ ਤੇ ਸੀਗੇ। ਉਹਦੇ ਨਾਲ ਜਿਹੜੀ ਬਲੋਕਿੰਗ ਹੋ ਗਈ, ਜਿਹੜਾ ਪਾਣੀ ਹੈ ਉਹ ਲੰਘਿਆ ਨਹੀਂ।
ਕਰਦੇ ਜੀ ਪਹਿਲਾਂ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਅੱਜ ਸਾਡੀ ਦੁੱਖ ਦੀ ਘੜੀ 'ਚ ਰੈਲ ਮਾਜਰੇ ਦੇ ਲੋਕਾਂ ਦੇ ਨਾਲ ਕਮ ਸੇ ਕਮ ਹਾਂ ਦਾ ਨਾਅਰਾ ਮਾਰਿਆ। ਸਰਕਾਰ ਦਾ ਬੰਦਾ ਤਾਂ ਕੋਈ ਇੱਥੇ ਆਇਆ ਨਹੀਂ, ਨਾ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਆਇਆ ਜੀ। ਇਸ ਕਰਕੇ ਲੋਕਾਂ 'ਚ ਬੜਾ ਰੋਸ ਹੈ, ਬੜਾ ਗੁੱਸਾ ਹੈ। ਆ ਸਾਡੇ ਬਜ਼ੁਰਗ ਮਾਤਾ, ਸਾਡੇ ਹੋਰ ਕਿੰਨੇ, ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਆਹ ਗੁਰੂ ਘਰ ਦੇ ਵਿੱਚ ਵੜ ਗਿਆ ਪਾਣੀ, ਨੁਕਸਾਨ ਕੀਤਾ। ਸਰਕਾਰ ਦਾ ਬੰਦਾ ਇੱਥੇ ਕੋਈ ਨਹੀਂ। ਜਿਹੜਾ ਸੈਫਨ ਹੈ, ਇਹਦੀ ਮੇਰੇ ਖਿਆਲ 2023 ਦੀ ਪਹਿਲਾਂ ਹੀ ਸਫਾਈ ਹੋਈ ਵੀ ਹੈ, ਮੁੜ ਕੇ ਸਫਾਈ ਨਹੀਂ ਹੋਈ। ਜਾ ਕੇ ਉਹਦੀ ਸੈਫਨ ਦੇਖ ਲਓ ਵੀ ਭਰਿਆ ਪਿਆ ਮਿੱਟੀ ਨਾਲ।
ਜ਼ਰੂਰੀ ਹੈ, ਇਹ ਸਫਾਈ ਨਹੀਂ ਹੋਈ। ਸਿਰੇ ਤੱਕ ਚੱਲ ਜਾਓ, ਰੋਡ ਤੱਕ, ਜਿੱਥੇ ਤੱਕ ਮਤਲਬ ਸੈਫਨ ਹੈ, ਉੱਥੇ ਤੱਕ ਬਿਲਕੁਲ ਸਫਾਈ ਨਹੀਂ ਹੋਈ। ਇਹ 3 ਫੁੱਟ ਸਿਰਫ ਸੀਗਾ ਜਿਹ 'ਚੋਂ ਪਾਣੀ ਲੰਘਦਾ ਸੀਗਾ। ਉਹਦੇ ਕਰਕੇ ਸਾਰਾ ਡੰਪ ਲੱਗ ਕੇ ਪਿੱਛੇ ਬਸਤੀ 'ਚ ਪਾਣੀ ਵੜ ਗਿਆ ਤੇ ਬਸਤੀ ਦਾ ਨੁਕਸਾਨ ਹੋ ਗਿਆ। 40 ਤੋਂ 50 ਘਰ ਹੈ ਜਿਹੜੇ ਪਾਣੀ 'ਚ 4-4 ਫੁੱਟ ਪਾਣੀ ਵਿੱਚ ਡੁੱਬ ਗਏ ਤੇ ਉਹਨਾਂ ਦਾ ਨੁਕਸਾਨ ਹੋਇਆ। ਖਾਣ ਨੂੰ ਨਾ ਦਾਣੇ, ਨਾ ਆਟਾ, ਕੱਪੜੇ ਨਾ ਸੌਣ ਨੂੰ।